ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Lok Vision Tv, ਗੱਲ ਲੋਕਾਂ ਦੀ, ਦਿਸ਼ਾ ਭਵਿੱਖ ਦੀ। ਮੈਂ ਹਾਂ Gurchet Singh Aulakh. Lok Vision Tv ਤੁਹਾਨੂੰ ਲੈ ਕੇ ਚੱਲੇਗਾ ਅਜਿਹੀ ਕਹਾਣੀ ਵੱਲ ਜੋ ਅਸੀਂ ਕਦੇ ਭੁੱਲ ਗਏ, ਪਰ ਭੁਲਾਉਣ ਵਾਲੀ ਨਹੀਂ ਸੀ। ਅੱਜ ਸਾਡਾ ਦੂਜਾ ਐਪੀਸੋਡ ਹੈ। ਸੋਚੋ ਇੱਕ ਐਸਾ ਦੇਸ਼ ਜਿੱਥੇ ਨਾ ਸ਼ੋਰ ਹੈ, ਨਾ ਟ੍ਰੈਫਿਕ, ਨਾ ਮਾਲਾ-ਮਾਲੀ ਦੀ ਦੌੜ, ਤੇ ਪੂਰੇ ਦੇਸ਼ ਵਿੱਚ ਵੱਸਦੇ ਨੇ ਸਿਰਫ 50 ਲੋਕ। ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਟਾਪੂ ਦੀ ਜਿਸ ਦਾ ਨਾਮ ਹੈ ਪਿਟਕੇਰਨ। ਇੱਕ ਅਜਿਹਾ ਸਥਾਨ ਹੈ ਜੋ ਦੁਨੀਆ ਤੋਂ ਕੱਟਿਆ ਹੋਇਆ ਹੈ, ਪਰ ਅੱਜ ਵੀ ਉਸ ਦਾ ਨਾਮ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਵਿੱਚ ਚਮਕ ਰਿਹਾ ਹੈ। ਚਲੋ ਚੱਲੀਏ ਫਿਰ ਇੱਕ ਅਜਿਹੀ ਦੁਨੀਆ ਵੱਲ ਜਿੱਥੇ ਸਮਾਂ ਵੀ ਹੌਲੀ-ਹੌਲੀ ਤੁਰਦਾ ਹੈ। ਕੈਨੇਡਾ, ਭਾਰਤ ਜਾਂ ਅਮਰੀਕਾ ਵਾਲੀ ਰਫ਼ਤਾਰ ਨੂੰ ਭੁੱਲ ਜਾਓ। ਪਿਟਕੇਰਨ ਟਾਪੂ ਇੱਕ ਐਸਾ ਸਥਾਨ ਹੈ ਜੋ ਦੱਖਣੀ ਪੈਸੀਫਿਕ ਮਹਾਸਾਗਰ ਦੇ ਵਿੱਚ ਖੋਇਆ ਹੋਇਆ ਹੈ। ਇੱਥੇ ਕੋਈ ਏਅਰਪੋਰਟ ਨਹੀਂ ਅਤੇ ਨਾ ਹੀ ਕੋਈ ਮਾਲ ਹੈ ਅਤੇ ਨਾ ਹੀ ਰੈਸਟੋਰੈਂਟ ਦੀਆਂ ਲੰਮੀਆਂ ਕਤਾਰਾਂ ਦੇ ਵਿੱਚ ਖੜਨਾ ਪੈਂਦਾ ਹੈ। ਪਰ ਇਹ ਰਾਜਧਾਨੀ ਜ਼ਰੂਰ ਹੈ, ਐਡਮਸਟਾਊਨ, ਜਿੱਥੇ ਵੱਸਦੇ ਨੇ ਸਿਰਫ 50 ਤੋਂ ਵੀ ਘੱਟ ਲੋਕ। ਇਹ ਲੋਕ ਕੋਈ ਆਮ ਲੋਕ ਨਹੀਂ, ਇਹ ਹਨ HMS ਬਾਉਂਟੀ ਜਹਾਜ਼ ਦੇ ਬਾਗੀ ਸਲਾਰਾਂ ਦੇ ਵੰਸ਼। 1799 ਈਸਵੀ ਵਿੱਚ ਕੁਝ ਅੰਗਰੇਜ਼ ਨੌਕਰਸ਼ਾਹ ਆਪਣੇ ਕਮਾਂਡਰ ਖਿਲਾਫ ਬਗਾਵਤ ਕਰਕੇ ਇੱਥੇ ਆ ਕੇ ਵਸ ਗਏ। ਇੱਥੇ ਉਹਨਾਂ ਨੇ ਆਪਣੀ ਇੱਕ ਛੋਟੀ ਜਿਹੀ ਦੁਨੀਆ ਬਣਾ ਲਈ, ਆਪਣਾ ਨਿਯਮ, ਆਪਣਾ ਸਮਾਜ। ਇੱਥੇ ਅੱਜ ਵੀ ਸਭ ਕੁਝ ਹੱਥਾਂ ਨਾਲ ਹੁੰਦਾ ਹੈ, ਚਾਹੇ ਉਹ ਖੇਤੀ, ਮੱਛੀ ਮਾਰਨ ਜਾਂ ਅੰਦਰੂਨੀ ਗਵਰਨੈਂਸ। ਪਿਟਕੇਰਨ ਇੱਕ ਬ੍ਰਿਟਿਸ਼ ਓਵਰਸੀਜ਼ ਟੈਰੀਟਰੀ ਹੈ, ਪਰ ਇੱਥੋਂ ਦੇ ਲੋਕਾਂ ਨੂੰ ਖਾਸ ਪਿਟਕੇਰਨ ਪਾਸਪੋਰਟ ਮਿਲਦੇ ਹਨ। ਇੱਥੇ ਵਸਣ ਦੀ ਇਜਾਜ਼ਤ ਟੈਕਨੀਕਲੀ ਮਿਲ ਸਕਦੀ ਹੈ, ਪਰ ਸੌਖੀ ਨਹੀਂ, ਕਿਉਂਕਿ ਇੰਟਰਨੈਟ ਹੌਲੀ ਹੈ, ਮੌਸਮ ਬਦਲੂ ਤੇ ਸਥਿਤੀ ਹਰ ਵਕਤ ਦੁਰਘਟਨਾ ਵਾਲੀ ਬਣੀ ਰਹਿੰਦੀ ਹੈ। ਪਰ ਫਿਰ ਵੀ ਜਿਨ੍ਹਾਂ ਨੂੰ ਅਮਨ ਪਸੰਦ ਹੈ, ਕੁਦਰਤ ਨਾਲ ਰਿਹਾਇਸ਼ ਪਸੰਦ ਹੈ, ਪਿਟਕੇਰਨ ਉਹਨਾਂ ਲਈ ਕਿਸੇ ਸਵਰਗ ਤੋਂ ਘੱਟ ਨਹੀਂ। ਕੀ ਤੁਸੀਂ ਵੀ ਕਦੇ ਪਿਟਕੇਰਨ ਵਾਂਗ ਇੱਕ ਟਾਪੂ ਤੇ ਵਸਣਾ ਚਾਹੋਗੇ ਜਿੱਥੇ ਸਿਰਫ 50 ਲੋਕ ਹੋਣ? ਕਮੈਂਟ ਕਰਕੇ ਜ਼ਰੂਰ ਦੱਸੋ। ਐਸੀਆਂ ਹੋਰ ਅਜਿਹੀਆਂ ਅਣਸੁਣੀਆਂ ਜਗ੍ਹਾ ਦੀਆਂ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਤੇ ਮੈਨੂੰ ਦਿਓ ਇਜਾਜ਼ਤ, Gurchet Singh Aulakh, Lok Vision TV, ਗੱਲ ਲੋਕਾਂ ਦੀ, ਦਿਸ਼ਾ ਭਵਿੱਖ ਦੀ। ਸਤਿ ਸ੍ਰੀ ਅਕਾਲ।